ਟਾਈਮ ਹੋ ਗਿਆ ਰਾਤ ਦੇ 9 ਵਜੇ ਦਾ ਤੇ ਇਹ ਜਿਹੜਾ ਬਲੌਗ ਮੈਂ ਬਣਾਇਆ 6 ਅਗਸਤ ਦਾ। ਅਮਰੀਨ ਹਜੇ ਵੀ ਬੈਠੀ ਮੱਥਾ ਮਾਰੀ ਜਾਂਦੀ ਆ। ਪਤਾ ਮੈਂ ਕਿਹਾ ਨਾ, ਜਿਵੇਂ ਆਪਾਂ ਬਲੌਗ ਲੈ ਕੇ ਆਉਣੇ ਹੁੰਦੇ ਆ, ਉਹਨਾਂ ਦੀ ਬੈਕ ਸਾਈਡ ਕਾਊਂਟਿੰਗ ਹੁੰਦੀ ਆ ਨਾ, ਤੇ ਬੱਚੇ ਕਾਊਂਟਿੰਗ ਦੇਖ ਕੇ ਐਡਿਟ ਕਰ ਲੈਂਦੇ, ਛੋਟੇ ਬੱਚਿਆਂ ਲਈ ਹੁੰਦੇ ਆ। ਹੁਣ ਤਾਂ ਮੈਂ ਵੀ ਨਹੀਂ ਕਦੇ ਲੈ ਕੇ ਆਈ। ਤੇ ਮੈਂ ਇਹਨੂੰ ਕਿਹਾ, ਮਹਾ ਅਮਰੀਨ, ਪਿਛਲੀ ਸਾਈਡ ਇਹਦੇ ਕਾਊਂਟਿੰਗ ਹੋਊਗੀ। ਤੇ ਮੈਨੂੰ ਕਹਿੰਦੀ, ਮੰਮਾ, ਇਹਨਾਂ ਤੇ ਕਾਊਂਟਿੰਗ ਨਹੀਂ ਹੈਗੀ। ਕਹਿੰਦੀ ਬਾਹਰਲੇ ਦੇ ਦਿਮਾਗ ਬਾਹਲੇ ਹੁੰਦੇ ਆ। ਬੱਚਿਆਂ ਦੀਆਂ ਵੀ ਬੱਚਿਆਂ ਵਾਲੀਆਂ ਗੱਲਾਂ ਨੇ। ਹੁਣ ਬੈਠੀ ਮੱਥਾ ਮਾਰੀ ਜਾਂਦੀ ਆ, ਐਂ ਖਿਲਾਰੀ ਬੈਠੀ ਆ, ਸਾਰੇ ਖਿਲਾਰ ਲਏ। ਅਮਰੀ, ਮਾੜਾ ਨੇੜੇ ਹੋ ਜਾ ਇੱਧਰ, ਦੇਖਾਂ ਕੀ ਕੁਛ ਕਰਦੀ ਆ। ਕਦੇ ਬਾਕਸ ਸਿੱਟਦੀ ਆ, ਕਦੇ ਕੁਛ ਕਰਦੀ ਆ। ਕਹਿੰਦੀ ਮੰਮਾ, ਇੱਕ ਗੱਲ ਹੋਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੀ ਮੰਮਾ।
ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜੀ, ਇਹ ਵਲੌਗ ਸੀਗਾ ਸ਼ਾਮ ਨੂੰ, ਮੈਂ ਥੋੜ੍ਹਾ ਜਿਹਾ 6 ਅਗਸਤ ਨੂੰ ਸ਼ਾਮ ਨੂੰ ਬਣਾਇਆ ਸੀ, ਆਪਾਂ ਉਹ ਐਡਿਟ ਕੀਤਾ ਤੇ ਥੋੜ੍ਹੀ ਜਿਹੀ ਵੀਡੀਓ ਅੱਜ 7 ਅਗਸਤ ਦੀ ਹੈ। ਪਰ ਅੱਜ ਜਿਹੜਾ ਮੇਰਾ ਮਨ ਨਹੀਂ ਕੀਤਾ ਕਿ ਆਪਾਂ ਵੀਡੀਓ ਬਣਾਈਏ, ਕਿਉਂਕਿ ਮਨ ਇੰਨਾ ਕੁ ਪਰੇਸ਼ਾਨ ਹੋਇਆ, ਇੰਨਾ ਲੋਸ, ਮਤਲਬ ਕਿ ਹੈ ਨਾ, ਜਿਹੜੀ ਪਹਿਲਾਂ ਮੈਂ ਵੀਡੀਓ ਬਣਾਈ ਸੀਗੀ ਇੱਕ ਕਿ ਗਾਂ ਐਕਸਪਾਇਰ ਹੋ ਗਈ, ਗਾਂ ਕਾਫੀ ਭਾਰੇ ਮੁੱਲ ਦੀ ਸੀ, ਫਿਰ ਉਸ ਤੋਂ ਬਾਅਦ ਇੱਕ ਵੱਛੀ ਐਕਸਪਾਇਰ ਹੋ ਜਾਂਦੀ ਆ ਅਤੇ ਅੱਜ ਉਸ ਦੇ ਨਾਲ ਜਿਹੜੀ ਦੂਜੀ ਗਾਂ ਸੂਈ ਸੀ ਹੈ ਨਾ, ਉਹਦੀ ਵੱਛੀ ਜਿਹੜੀ ਸੀਗੀ ਐਕਸਪਾਇਰ ਹੋ ਗਈ ਅਤੇ ਉਹਦਾ ਕਰਕੇ ਜਿਹੜਾ ਮਨ ਸੀ ਬਹੁਤ ਜ਼ਿਆਦਾ ਦੁਖੀ ਹੋਇਆ ਅਤੇ ਮੁੜ ਕੇ ਜਿਹੜੀ ਵੀਡੀਓ ਵੀ ਨਹੀਂ ਬਣੀ ਹੈਗੀ। ਜਿਵੇਂ ਮੈਂ ਬਲੌਗ ਦੇ ਵਿੱਚ ਕਿਹਾ ਕਿ ਦੀਦੀ ਵਰਗੇ ਆਏ ਹੋਏ ਆ, ਦੀਦੀ ਵਰਗੇ ਵੀ ਆਏ ਹੋਏ ਸੀਗੇ, ਪਰ ਉਹ ਨਾਲ ਇੱਕ ਦਿਨ ਵਾਸਤੇ ਸ਼ਾਮ ਨੂੰ ਬਠਿੰਡੇ ਚਲੇ ਗਏ ਸੀਗੇ ਅਤੇ 7 ਅਗਸਤ ਦੀ ਜਿਹੜੀ ਸ਼ਾਮ ਨੂੰ ਵਾਪਸ ਆਏ ਨੇ। ਅਤੇ ਉਸ ਤੋਂ ਬਾਅਦ ਫਿਰ ਇਵੇਂ ਹੋ ਗਿਆ ਕਿ ਚਲੋ ਬੈਠੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਹੈ ਨਾ, ਅਤੇ ਜਿਹੜਾ ਬਲੌਗ ਬਣਾਉਣ ਦਾ ਮਨ ਨਹੀਂ ਕਰਿਆ, ਪਰ ਫਿਰ ਵੀ ਇਹ ਲੱਗਾ ਕਿ ਚਲੋ ਜਿਹੜੀ YouTube ਇੱਕ ਫੈਮਿਲੀ ਦੀ ਤਰ੍ਹਾਂ ਕੰਮ ਕਰ ਰਿਹਾ ਹੈ ਨਾ, ਅਤੇ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਦੱਸੀਏ ਕਿ ਅੱਜ ਬਲੌਗ ਕਿਉਂ ਨਹੀਂ ਬਣ ਸਕਿਆ। ਸੋ ਜਿੰਨਾ ਕੁ ਵੀ ਹੋਇਆ ਮੈਂ ਉਨਾ ਕੁ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੂਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਵੀ ਜ਼ਰੂਰ ਕਰਿਓ।
ਹਾਂਜੀ, ਹੋਊਗਾ ਪੂਰਾ, ਮਾਰ ਮੱਥਾ। ਜਦੋਂ ਪੂਰਾ ਹੋ ਗਿਆ ਉਦੋਂ ਸਾਰੇ ਵਿਊਅਰਸ ਨੂੰ ਦਿਖਾਉਣਾ ਵੀ ਤੇਰਾ ਪੂਰਾ ਹੋ ਗਿਆ। ਇਹਨੇ ਪੂਰਾ ਹੋਣਾ ਨਹੀਂ ਤੇ ਮੈਂ ਸਵੇਰੇ ਕੂੜੇ 'ਚ ਫੇਰ ਲਾ ਜਾਣੇ ਆ, ਖਿਲਾਰ ਦੇਣੇ ਆ। ਤੇ ਪੁੱਤ, ਜੇ ਕੋਈ ਆ ਗਿਆ ਇੱਥੇ ਪਏ ਭੈੜੇ ਲੱਗਣਗੇ। ਜੇ ਮੈਂ ਚੱਕ ਕੇ ਲਿਫਾਫੇ 'ਚ ਪਾਏ ਤੇ ਫੇਰ ਵੀ ਤੇਰਾ ਟੁੱਟ ਜਾਣਾ, ਫੇਰ ਖਿੱਲਰ ਜਾਣੇ ਆ।
ਉੱਤੇ ਕਿੱਤੇ ਵਿਛਾ ਦਿਓ।
ਸਕੂਲ ਦਾ ਹੋਮਵਰਕ ਹੋ ਗਿਆ? ਬਾਅਦ ਚੋਂ ਕਦੋਂ? 9 ਤਾਂ ਵੱਜੇ ਪਏ ਆ, ਹੁਣ ਮੈਂ ਤੈਨੂੰ ਰਾਤ ਨੂੰ 12 ਵਜੇ ਪੜਾਉਂਗੀ। ਹੈ ਚੱਲ ਪਹਿਲਾਂ ਪੜ੍ਹੀਏ, ਛੱਡ ਇਹਨਾਂ ਨੂੰ, ਛੱਡ ਛੱਡ, ਚੱਲ ਚੱਲੀਏ ਪੜ੍ਹੀਏ। ਚਲੋ ਠੀਕ ਹੈ ਜੀ, ਕੱਲ ਨੂੰ ਦੇਖਦੇ ਆਂ ਵੀ ਇਹਨੇ ਕੀ ਕੁਝ ਜੋੜਿਆ। ਕੀ ਕੋਈ ਬੰਦਾ ਭੱਜ ਕੇ ਕਰ ਲੂ ਹਨਾ, ਮਾਂ ਤਾਂ ਮਾਂ ਹੀ ਹੁੰਦੀ ਹੈ। ਗਾਂ ਨਾ ਵਾਰ-ਵਾਰ ਹਨਾ ਵੀ ਜਿਵੇਂ ਕਹਿੰਦੇ ਵੀ ਮਾਂ ਤਾਂ ਮਾਂ ਹੀ ਹੁੰਦੀ ਹੈ, ਵਾਰ-ਵਾਰ ਵੱਛੀ ਕੋਲੇ ਆ ਰਹੀ ਸੀ। ਫਿਰ ਵਿਚਾਰੀ ਅੰਦਰ ਕਰਕੇ ਤੇ ਜਿਹੜਾ ਮੂਹਰੇ ਗੇਟ ਲਾਇਆ ਹੋਇਆ ਧਾਰਾਂ ਚੋਣ ਵੇਲੇ ਬੰਦ ਕਰਦੇ ਹੁੰਦੇ ਆ, ਤੁਸੀਂ ਵੇਖ ਲਓ ਵੱਛੀ ਪਈ ਹੈ, ਉਹ ਖੜੀ ਹੈ ਵਿਚਾਰੀ, ਬਾਹਰ ਨਹੀਂ ਜਾ ਰਹੀ ਸੀ ਇੱਥੋਂ। ਫਿਰ ਇੱਥੇ ਰੱਖ ਕੇ ਤੇ ਮੂਹਰੋਂ ਗੇਟ ਬੰਦ ਕਰਤਾ, ਇੱਥੇ ਖੜੀ ਰੰਬੀ ਗਈ ਆ। ਵਾਰ-ਵਾਰ ਜਦੋਂ ਗੇਟ ਖੋਲ੍ਹਿਆ ਹਨਾ, ਬਸ ਆ ਕੇ ਵੱਛੀ ਦੇ ਕੋਲ ਹੀ ਖੜ੍ਹ ਗਈ, ਦੇਖੀ ਵੀ ਨਹੀਂ ਜਾਂਦੀ ਸੀਗੀ। ਜਿਵੇਂ ਮੈਂ ਪਹਿਲਾਂ ਕਿਹਾ ਕਿ ਮਨ ਨਹੀਂ ਕੀਤਾ ਬਲੌਗ ਬਣਾਉਣ ਦਾ, ਸੋ ਇਹ ਵਾਲੀਆਂ ਕੁਛ ਕੁ ਵੀਡੀਓ ਜਿਹੜੀਆਂ ਮੈਂ ਸ਼ਾਰਟਸ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਨੇ ਪਹਿਲਾਂ YouTube ਦੇ ਉੱਤੇ। ਸੋ ਇਹ ਸੂਟ ਆਪਾਂ ਰੈਡੀ ਕਰੇ ਸੀ, ਮਸ਼ੀਨ ਵਰਕ ਦੇ ਰੈਡੀ ਕਰੇ ਹੋਏ ਨੇ, ਮੈਂ ਉਹਨਾਂ ਦੀ ਵੀਡੀਓ ਦੁਬਾਰਾ ਐਡਿਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਅੱਜ ਕੋਈ ਵੀ ਬਲੌਗ ਨਹੀਂ ਬਣਾਇਆ ਸੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਨਾਲ ਹੀ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਆ, ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਆ ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਹੁੰਦੀ ਆ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।